ਸਿੰਘ ਸਰਪੰਚ ਜੰਡਸਰ ਤੋਂ ਜੀ। ਗਾਇਕ Gulab Sidhu ਨੇ ਇੱਕ ਗਾਣਾ ਗਾਇਆ ਹੈਗਾ, ਜਿਹਦੇ ਵਿੱਚ ਉਹਨੇ ਪਹਿਲਾਂ ਤਾਂ ਸਾਰੇ ਪਿੰਡ ਨੂੰ, ਤਕਰੀਬਨ ਪੰਜਾਬ ਦੇ ਜਿੰਨੇ ਪਿੰਡ ਆ ਉਹ ਹਰੇਕ ਪਿੰਡ ਨੂੰ ਗਾਲ ਕੱਢੀ। ਉਹਦੇ ਵਿੱਚ ਨਾਲ ਦੀ ਨਾਲ ਉਹਨਾਂ ਨੇ ਪਿੰਡ ਦੇ ਮੁਖੀਆਂ ਸਰਪੰਚਾਂ ਨੂੰ ਵੀ ਗਾਲ ਕੱਢੀ। ਅਸੀਂ ਸਾਰੇ ਸਰਪੰਚ ਇੱਥੇ ਇਸ ਦੇ ਵਿਰੋਧ 'ਚ ਇਕੱਠੇ ਹੋਏ ਹਾਂ। ਸਾਡੀ ਸਭ ਦੀ ਮੰਗ ਹੈ ਕਿ ਇਹ ਗਾਣਾ ਜਲਦੀ ਤੋਂ ਜਲਦੀ ਨੈੱਟ ਤੋਂ ਹਟਾਇਆ ਜਾਵੇ ਅਤੇ ਇਹਦੇ 'ਤੇ ਰੋਕ ਲਾਈ ਜਾਵੇ। ਅੱਜ ਅਸੀਂ ਡੀ ਸੀ ਸਾਹਿਬ ਨੂੰ, ਮਾਨਯੋਗ ਨੂੰ ਵੀ ਪੱਤਰ ਦੇਵਾਂਗੇ, ਐਸ ਐਸ ਪੀ ਸਾਹਿਬ ਨੂੰ ਵੀ ਪੱਤਰ ਦੇਵਾਂਗੇ। ਅਸੀਂ ਬੇਨਤੀ ਵੀ ਕਰਦੇ ਆਂਗੇ ਪੂਰੇ ਪ੍ਰਸ਼ਾਸਨ ਨੂੰ ਕਿ ਇਹਦਾ ਵਿਵਾਦ ਇਹ ਤੋਂ ਵੱਧ ਨਾ ਵਧੇ, ਇਹ ਤੋਂ ਪਹਿਲਾਂ ਪਹਿਲਾਂ ਇਹ ਗਾਣਾ ਡਿਲੀਟ ਕੀਤਾ ਜਾਵੇ। ਅਤੇ Gulab Sidhu ਇਹ ਨਹੀਂ ਹੈਗਾ ਕਿ ਕਿਸੇ ਵੀਡੀਓ ਦੇ ਵਿੱਚ ਆ ਕੇ ਮਾਫੀ ਮੰਗੇ। ਉਹ ਜਦੋਂ ਮਾਫੀ ਵੀ ਮੰਗ ਰਿਹਾ ਸੀ ਕੱਲ੍ਹ, ਕੋਈ ਮਾੜਾ ਜਿਹਾ ਇੱਕ ਉਹਨੇ ਕਲਿੱਪ ਪਾਈ ਸੀ ਤਾਂ ਉਹ ਹੱਸ ਰਿਹਾ ਸੀ ਉਹਦੇ ਵਿੱਚ, ਤਾਂ ਤੁਸੀਂ ਦੇਖੋਗੇ ਕਿਵੇਂ ਮਖੌਲੀਆ ਢੰਗ ਨਾਲ ਮਾਫੀ ਮੰਗ ਰਿਹਾ ਸੀ। ਇਹ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ। ਸਾਡੀ ਸਾਰੇ ਯੂਨੀਅਨ ਇਕੱਠੀ ਹੋਈ ਹੈਗੀ। ਅਸੀਂ ਚਾਹੁੰਦੇ ਹਾਂ ਕਿ ਉਹ ਪਰਸਨਲੀ ਆ ਕੇ ਮਾਫੀ ਮੰਗੇ ਅਤੇ ਗਾਣੇ ਨੂੰ ਡਿਲੀਟ ਕਰੇ। ਧੰਨਵਾਦ ਜੀ। ਬਿਲਕੁਲ ਜੀ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਤਕਰੀਬਨ ਜਿੰਨੇ ਸਰਪੰਚ ਖੜ੍ਹੇ ਆ, ਹਰੇਕ ਸਰਪੰਚ ਆਪਦੇ ਘਰੋਂ ਖਰਚਾ ਕਰਕੇ ਪਿੰਡ ਦੇ ਵਿਕਾਸ ਕਰਾ ਰਿਹਾ। ਸਭ ਨੇ ਆਪਦੇ ਆਪਦੇ ਪੱਲਿਓਂ ਪੈਸੇ ਖਰਚੇ। ਉਹਨਾਂ ਦੇ ਵਿਕਾਸ ਕਾਰਜਾਂ 'ਤੇ ਕਦੇ ਕੋਈ ਨਹੀਂ ਕਹੂਗਾ ਵੀ ਉਹਨੂੰ ਅਸੀਂ ਪ੍ਰੋਤਸਾਹਿਤ ਕਰੀਏ, ਐਪਰੀਸ਼ੀਏਟ ਕਰੀਏ। ਉਹ ਨਹੀਂ, ਹਾਂ ਗਾ ਉਹਨਾਂ ਦੇ ਖਿਲਾਫ ਬੋਲਣ ਵਾਲੇ ਬਹੁਤ ਖੜ੍ਹੇ ਹੋ ਜਾਂਦੇ ਆ। ਜਿਵੇਂ ਕਿ Gulab Sidhu ਹੈ, ਇਹਨੇ ਸ਼ਾਇਦ ਇਹ ਜਿਹੜੀ ਕੰਟਰੋਵਰਸੀ ਪੇਸ਼ ਕਰੀ ਹੈ, ਇਹਦੀ ਅੱਗੇ ਫਿਲਮ ਆਉਣੀ ਹੈ, ਉਹਦੇ ਲਈ ਇਹਨੇ ਮਸ਼ਹੂਰ ਹੋਣ ਖਾਤਰ ਇਹ ਆਪਦਾ ਤਰੀਕਾ ਅਪਣਾਇਆ, ਜੋ ਕਿ ਬਹੁਤ ਘਟੀਆ ਹੁੰਦਾ ਹੈਗਾ। ਲੋ ਪੱਧਰ ਦਾ ਇਹ ਸਕੀਮ ਹੈ ਜੀ, ਜਿਹਦੇ ਨਾਲ ਉਹ ਮਸ਼ਹੂਰ ਹੋਣਾ ਚਾਹੁੰਦਾ। ਅਸੀਂ ਇਹਦੀ ਸਖਤ ਵਿਰੋਧ ਕਰਦੇ ਹਾਂ ਜੀ। ਬਿਲਕੁਲ ਜੀ, ਅਸੀਂ ਚਾਹੁੰਦੇ ਹਾਂ ਵੀ ਇਹ ਗਾਣਾ ਜਲਦੀ ਤੋਂ ਜਲਦੀ ਇੰਟਰਨੈਟ ਤੋਂ ਬੈਨ ਕਰਕੇ ਉਹਨੂੰ ਉੱਥੋਂ ਲਾਹਿਆ ਜਾਵੇ ਅਤੇ ਜਿਹੜਾ ਬਾਕੀ ਸਿਸਟਮ ਦੇ ਵਿੱਚ ਵੀ ਜਿਵੇਂ ਵੀ ਇਹ ਗਾਣਾ ਚੱਲੂ, ਕੋਈ ਡੀ ਜੇ 'ਤੇ ਚੱਲਦਾ ਜਾਂ ਕਿਤੇ ਹੋਰ ਚੱਲਦਾ, ਇਹਨੂੰ ਬੈਨ ਕਰਿਆ ਜਾਵੇ, ਕਿਉਂਕਿ ਇਹਦੇ ਵਿੱਚ ਇਕੱਲੇ ਸਰਪੰਚਾਂ ਦੀ ਬੇਇੱਜ਼ਤੀ ਨਹੀਂ ਸਰ, ਇਹਦੇ ਵਿੱਚ ਪੂਰੇ ਪਿੰਡ ਦੀ ਬੇਇੱਜ਼ਤੀ ਹੈ। ਐਡਾ ਉਹ ਕਿੱਡਾ ਕੁ ਚੋਬਰ ਹੈ ਵੀ ਜਿਹੜਾ ਸਾਰੇ ਪਿੰਡ ਨੂੰ ਇਕੱਲਾ ਕੁੱਟ ਦੂਗਾ। ਠੀਕ ਹੈ, ਇਹ ਤੋਂ ਪਹਿਲਾਂ ਵੀ ਇੱਕ ਵਿਵਾਦਤ ਗਾਣਾ ਆਇਆ ਹੋਊ, ਤੁਹਾਡੇ ਯਾਦ ਹੋਊਗਾ, ਤਾਂ ਉਹਦੇ 'ਤੇ ਕੁਰਸੀ ਦੇ ਉੱਪਰ ਬੈਠ ਕੇ ਇੱਕ ਕਲਾਕਾਰ ਨੇ ਵੀਡੀਓ ਬਣਾਈ ਸੀ, ਉਹਨੇ ਵੀ ਪਿੰਡ ਦੇ ਖਿਲਾਫ ਬੋਲਿਆ ਸੀ ਅਤੇ ਬਾਅਦ ਦੇ ਵਿੱਚ ਤੁਸੀਂ ਦੇਖੋ ਗਾਣਾ ਵੀ ਹਟਾਇਆ ਗਿਆ ਸੀ ਅਤੇ ਉਹਨੇ ਮਾਫੀ ਵੀ ਮੰਗੀ ਸੀ। ਸੇਮ ਕੰਮ ਇਹਨੇ ਕਰਿਆ, ਉਹਦੇ ਨਾਲ ਰਲਦਾ ਮਿਲਦਾ ਇਹਨੇ ਉਸ ਟਾਈਪ ਨਾਲ ਪੂਰੇ ਪਿੰਡ ਦੀ ਬੇਇੱਜ਼ਤੀ ਕਰੀ ਆ। ਅਸੀਂ ਪਿੰਡਾਂ ਦੇ ਵਿੱਚ ਰਹਿੰਦੇ ਹਾਂ, ਇਹ ਬੇਇੱਜ਼ਤੀ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ।